ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਲਾਤੀ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵੋ ਹਰ ਨਿਮਖਾਤੀ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਲਾਤੀ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵੋ ਹਰ ਨਿਮਖਾਤੀ। ਹਰ ਬਿਨ ਰਹਿ ਨ ਸਕੋ ਇਕ ਰਾਤੀ। ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅਤਿ ਅਗਾਹ, ਹਮ ਲਹਿ ਨ ਸਕਹਿ ਅੰਤ ਮਾਤੀ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਣੋ ਆਪਨ ਗਾਤੀ। ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲਾ ਰਾਤੀ। ਹਰ ਹਰ ਭਗਤ ਬਣੀ ਆਤ ਸੋਭਾ, ਹਰ ਜਪਿਓ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪ ਬਨਾਵੈ ਭਾਤੀ। ਨਾਨਕ ਜਨ ਤੁਮਰੀ ਸਰਣਾਈ, ਹਰ ਰਾਖੋ ਲਾਜ ਭਗਾਤੀ। ਆਪੇ ਠਾਕੁਰ ਆਪੇ ਸੇਵਕ, ਆਪ ਬਨਾਵੈ ਭਾਤੀ। ਨਾਨਕ ਜਨ ਤੁਮਰੀ ਸਰਣਾਈ, ਹਰ ਰਾਖੋ ਲਾਜ ਭਗਾਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਤਿਗੁਰੂ, ਤਖਤ ਚਬਰ ਛਤਰ ਦੇ ਮਾਲਕ, ਹਲਤ ਪਲਤ ਦੇ ਰਾਖੇ, ਦਸਾਂ ਪਾਤਸ਼ਾਹੀਆਂ ਦਾ ਪ੍ਰਤੱਖ ਸਰੂਪ ਪ੍ਰਗਟ ਗੁਰਾਂ ਕੀ ਦੇਹ, ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਬੜਭਾਗੇ ਹੋ, ਜੋ ਨਿਤਨੇਮ ਨਾਲ ਸਤਿਗੁਰੂ ਜੀ ਦੇ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਬਖਸ਼ਿਸ਼ ਕੀਤੇ ਹੋਏ ਪਵਿੱਤਰ ਫਰਮਾਨ ਦੀ ਵਿਆਖਿਆ ਸ਼ਰਵਣ ਕਰਨ ਦੇ ਲਈ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਹਾਜ਼ਰੀਆਂ ਭਰਦੇ ਹੋ। ਜਿੱਥੇ ਤੱਕ ਵੀ ਆਵਾਜ਼ ਪਹੁੰਚਦੀ ਹੈ, ਗੁਰੂ ਚਰਨਾਂ ਦੇ ਭੌਰੇ ਹੋ ਕਰਕੇ ਗੁਰੂ ਕੇ ਮੁਖ ਵਾਕ ਨਾਲ, ਗੁਰੂ ਕੇ ਹੁਕਮ ਨਾਲ ਪਿਆਰ ਕਰਨ ਵਾਲੇ ਸਿੱਖ, ਗੁਰੂ ਨਾਲ ਪ੍ਰੇਮ ਕਰਨ ਵਾਲੇ ਗੁਰਸਿੱਖ ਗੁਰੂ ਕੇ ਮੁਖ ਵਾਕ ਨੂੰ ਸਮਝਣ ਦੇ ਲਈ ਨਿਤਾ ਪ੍ਰਤੀ ਪ੍ਰੇਮ ਸਹਿਤ ਹਾਜ਼ਰ ਹੁੰਨੇ ਹੋ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪ੍ਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਜਿਨ੍ਹਾਂ ਨੂੰ ਮਾਲਕ ਦਾ ਭਰੋਸਾ ਹੈ, ਖਸਮ ਦਾ ਭਰੋਸਾ ਹੈ ਕਿ ਮੇਰੇ ਸਤਿਗੁਰੂ ਜੈਸਾ ਕੋਈ ਦੇਵੀ ਦੇਵਤਾ ਨਹੀਂ, ਕੋਈ ਪੀਰ ਪੈਗੰਬਰ ਨਹੀਂ, ਕੋਈ ਔਲੀਆ ਅੰਬੀਆ ਗੌਂਸੀਆ ਕੋਈ ਸਿਆਣਾ ਨਹੀਂ, ਸਤਿਗੁਰੂ ਜੈਸਾ ਕੋਈ ਨਹੀਂ। ਮੇਰੇ ਸਤਿਗੁਰੂ ਉੱਥੇ ਸਮਰੱਥ ਨੇ ਜਿੱਥੇ ਕੋਈ ਨਹੀਂ। ਐਸੀ ਭਾਵਨਾ ਵਾਲੇ ਜਿਹੜੇ ਗੁਰਸਿੱਖ ਨੇ, ਉਹ ਗੁਰੂ ਦੇ ਮੁਖ ਤੋਂ ਉਚਰੇ ਹੋਏ ਬਚਨਾਂ ਨੂੰ ਸਮਝਣ ਲਈ ਨਿਤਾ ਪ੍ਰਤੀ ਹਾਜ਼ਰੀਆਂ ਭਰਦੇ ਹੋ। ਹੁਕਮ ਮੰਨਣ ਵਾਲੇ ਗੁਰਸਿੱਖ ਸਤਿਗੁਰੂ ਨੂੰ ਪ੍ਰਵਾਨ ਨੇ। ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ।
ਹੁਕਮ ਨੂੰ ਸਮਝਣਾ, ਹੁਕਮ ਨੂੰ ਮੰਨਣਾ। ਸਤਿਗੁਰੂ ਜੀ ਫਰਮਾਉਂਦੇ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਈ। ਹੁਕਮ ਨੂੰ ਜਿਹੜਾ ਸਮਝ ਲੈਂਦਾ ਹੈ, ਹੁਕਮ ਨੂੰ ਜਾਣ ਲੈਂਦਾ ਹੈ, ਜੀਵਨ ਚ ਕਮਾ ਲੈਂਦਾ ਹੈ, ਉਹਦੇ ਹਉਮੈ ਨੇੜੇ ਨਹੀਂ ਆਉਂਦੀ, ਉਹ ਗੁਰੂ ਦੇ ਨੇੜੇ ਹੋ ਜਾਂਦਾ ਹੈ। ਸੋ ਭਾਗਾਂ ਵਾਲਿਓ, ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਸਰਬ ਸਾਂਝੇ ਦਰਬਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਤਰੁੱਠ ਕਰਕੇ ਸਮੁੱਚੀ ਕਾਇਨਾਤ ਦੇ ਭਲੇ ਹਿੱਤ ਸਰਬ ਸਾਂਝਾ ਉਪਦੇਸ਼ ਮੁੱਖ ਵਾਕ ਦੇ ਰੂਪ 'ਚ ਪਾਵਨ ਅੰਗ ਛੇ ਸੌ ਅਠਾਹਠ ਦੇ ਉੱਪਰੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਧਨਾਸਰੀ ਦੇ ਵਿੱਚ ਵਚਨ ਆਪ ਸੰਗਤਾਂ ਨੂੰ ਜੋ ਹੁਣੇ ਭਾਈ ਸਾਹਿਬ ਨੇ ਸਰਵਣ ਕਰਵਾਇਆ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਜੋ ਪਵਿੱਤਰ ਮੁਖ ਵਾਕ ਦੇ ਵਿੱਚ ਬਖਸ਼ਿਸ਼ ਕੀਤੀ ਹੈ, ਸਤਿਗੁਰੂ ਜੀ ਨੇ ਅਲੰਕਾਰ ਦੁਆਰਾ ਸਾਨੂੰ ਸਮਝਾਇਆ ਹੈ ਕਿ ਜਿਵੇਂ ਇੱਕ ਪਪੀਹਾ ਚਾਤਰਕ, ਇੱਥੇ ਚਾਤਰਕ ਸ਼ਬਦ ਵਰਤਿਆ ਗੁਰਬਾਣੀ ਦੇ ਵਿੱਚ, ਕਿਤੇ ਸਤਿਗੁਰੂ ਜੀ ਨੇ ਇਹਨੂੰ ਪਪੀਹਾ ਵੀ ਕਿਹਾ। ਚਾਤਰਕ ਚਿਤਵਤ ਵਰਸਤ ਮੇਹ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਬੀਹਾ ਸ਼ਬਦ ਵੀ ਵਰਤਿਆ, ਮੋਰ ਬਬੀਹੇ ਬੋਲਦੇ ਵੇਖ ਬੱਦਲ ਕਾਲੇ। ਪਪੀਹਾ ਭਾਵੇਂ ਨਦੀ ਦੇ ਕੰਢੇ ਬੈਠਾ ਹੈ, ਭਾਵੇਂ ਸਮੁੰਦਰ ਦੇ ਕੰਢੇ ਬੈਠਾ ਹੈ, ਭਾਵੇਂ ਸਰੋਵਰ ਛੱਪੜ ਦੇ ਕਿਸੇ ਕੰਢੇ ਬੈਠਾ ਹੈ, ਉਹ ਜਲ ਦੇ ਨਾਲ ਉਹਦੀ ਪਿਆਸ ਨਹੀਂ ਬੁਝਦੀ। ਕਿੰਨਾ ਹੀ ਜਲ ਹੋਵੇ, ਕਿੰਨਾ ਹੀ ਪਾਣੀ ਹੋਵੇ, ਉਹਦੀ ਪਿਆਸ ਨਹੀਂ ਬੁਝਦੀ। ਉਹਦਾ ਕਾਰਨ ਹੈ ਕਿਉਂਕਿ ਜਿਹੜਾ ਛੱਪੜ ਦਾ, ਨਦੀ ਦਾ ਜਾਂ ਸਾਗਰ ਸਮੁੰਦਰ ਦਾ ਜਲ ਪਪੀਹਾ ਪੀ ਨਹੀਂ ਸਕਦਾ। ਪਰਮੇਸ਼ਰ ਨੇ ਐਸੀ ਉਹਦੀ ਸਰੀਰ ਦੀ ਬਣਤਰ ਬਣਾਈ ਹੈ। ਇੱਕ ਵਿਸ਼ੇਸ਼ ਨਕਸ਼ਤਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਉਹਦੀ ਪੁਕਾਰ ਸੁਣ ਕੇ ਮੀਂਹ ਦੇ ਵਿੱਚ ਸਵਾਂਤ ਬੂੰਦ ਬਖਸ਼ਿਸ਼ ਕਰਦਾ ਹੈ। ਉਹ ਸਵਾਂਤ ਬੂੰਦ ਜਦੋਂ ਪਪੀਹੇ ਦੇ ਮੁਖ ਵਿੱਚ ਪੈਂਦੀ ਹੈ ਤਾਂ ਪਪੀਹਾ ਸ਼ਾਂਤ ਹੋ ਜਾਂਦਾ ਹੈ। ਉਹ ਇੱਕੋ ਬੂੰਦ ਨਾਲ ਉਹਦੀ ਸਾਰੀ ਜਿਹੜੀ ਤਰੇਹ ਸੀ ਮਿਟ ਜਾਂਦੀ ਹੈ, ਮੁੜ ਉਹਨੂੰ ਤਰੇਹ ਨਹੀਂ ਲੱਗਦੀ। ਅੱਜ ਸਤਿਗੁਰੂ ਜੀ ਨੇ ਉਦਾਹਰਣ ਦਿੱਤੀ ਹੈ ਕਿ ਜਿਵੇਂ ਲੱਖਾਂ ਪਾਣੀ ਦੇ ਸਰੋਤ ਹੋਣ, ਪਰ ਜੋ ਚਾਤਰਕ ਹੈ, ਪਪੀਹਾ ਹੈ, ਉਹਦੀ ਤਰੇਹ ਨਹੀਂ ਸ਼ਾਂਤ ਹੁੰਦੀ ਜਿੰਨਾ ਚਿਰ ਉਹਨੂੰ ਸਵਾਂਤ ਬੂੰਦ ਨਹੀਂ ਮਿਲਦੀ। ਇਸੇ ਤਰ੍ਹਾਂ ਜੋ ਵਾਹਿਗੁਰੂ ਦਾ ਪਿਆਰਾ ਹੈ, ਹਰੀ ਦਾ ਜਨ ਹੈ, ਉਹਨੂੰ ਭੋਗਣ ਲਈ ਭਾਵੇਂ ਲੱਖਾਂ ਪਦਾਰਥ ਹੋਣ, ਲੱਖਾਂ ਸੁੱਖ ਸੁਵਿਧਾਵਾਂ ਹੋਣ, ਪਰ ਉਹ ਓਨਾ ਚਿਰ ਅੰਦਰੋਂ ਤ੍ਰਿਪਤ ਨਹੀਂ ਹੁੰਦਾ ਜਿੰਨਾ ਚਿਰ ਉਹਨੂੰ ਨਾਮ ਦਾ ਰਸ, ਨਾਮ ਦੀ ਬਖਸ਼ਿਸ਼, ਨਾਮ ਦੇ ਅੰਮ੍ਰਿਤ ਦੀ ਪ੍ਰਾਪਤੀ ਨਹੀਂ ਹੁੰਦੀ। ਓਨਾ ਚਿਰ ਉਹ ਵਾਹਿਗੁਰੂ ਅੱਗੇ ਪਪੀਹੇ ਵਾਂਗੂ ਜਿਵੇਂ ਪਪੀਹਾ ਪ੍ਰਿਓ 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 ਕਰਦਾ ਰਹਿੰਦਾ ਹੈ, ਇਵੇਂ ਵਾਹਿਗੁਰੂ ਦਾ ਪਿਆਰਾ ਉਹ ਵਾਹਿਗੁਰੂ ਦਾ ਨਾਮ ਪੁਕਾਰਦਾ ਰਹਿੰਦਾ ਹੈ। ਜਿਸ ਵੇਲੇ ਵਾਹਿਗੁਰੂ ਕਿਰਪਾ ਦੇ ਘਰ ਵਿੱਚ ਆ ਕਰਕੇ ਨਾਮ ਰਸ ਬਖਸ਼ ਦਿੰਦਾ ਹੈ, ਨਾਮ ਅੰਮ੍ਰਿਤ ਦੇ ਦਿੰਦਾ, ਉਸ ਵੇਲੇ ਉਹ ਜਨ ਤ੍ਰਿਪਤ ਹੋ ਜਾਂਦਾ। ਜਿਵੇਂ ਕਹਿੰਦੇ ਉਹ ਸਵਾਂਤ ਬੂੰਦ ਸਮੁੰਦਰ ਦੇ ਵਿੱਚ ਜੇ ਕਿਤੇ ਚਿੱਪੀ ਤੇ ਪੈ ਜਾਵੇ, ਚਿੱਪੀ ਵੀ ਕਹਿ ਦਿੰਦੇ ਆ, ਛਿੱਪੀ ਵੀ ਕਹਿ ਦਿੰਦੇ ਆ, ਉਹ ਜਿਹੜਾ ਸਿੱਪੀ ਜਾਂ ਚਿੱਪੀ ਕਹਿ ਲਓ ਸਮੁੰਦਰੀ ਜੀਵ ਹੈ, ਉਹਦਾ ਮੁਖ ਉੱਪਰ ਨੂੰ ਖੁੱਲ੍ਹਾ ਹੁੰਦਾ ਹੈ। ਜੇ ਕਿਤੇ ਉਹਦੇ ਵਿੱਚ ਸਵਾਂਤ ਬੂੰਦ ਪੈ ਜਾਵੇ ਤਾਂ ਉਹਦਾ ਮੁਖ ਵੀ ਬੰਦ ਹੋ ਜਾਂਦਾ। ਸਿਆਣੇ ਕਹਿੰਦੇ ਆ, ਵਿਦਵਾਨਾਂ ਦਾ ਕਥਨ ਆ ਕਿ ਫਿਰ ਉਹ ਪੁੱਠੀ ਵੀ ਹੋ ਜਾਂਦੀ ਹੈ ਤੇ ਉਹ 'ਚ ਮੋਤੀ ਪੈਦਾ ਹੋ ਜਾਂਦਾ। ਇਸੇ ਤਰ੍ਹਾਂ ਜਿਹੜੇ ਹਰੀ ਦੇ ਜਨ ਨੇ, ਵਾਹਿਗੁਰੂ ਦੇ ਪਿਆਰੇ ਨੇ, ਜਦੋਂ ਨਾਮ ਦਾ ਰਸ ਉਹਨਾਂ ਨੂੰ ਆ ਜਾਂਦਾ ਹੈ, ਨਾਮ ਰੂਪੀ ਸਵਾਂਤ ਬੂੰਦ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ, ਅੰਦਰ ਨਾਮ ਚੱਲ ਪੈਂਦਾ ਹੈ, ਤਾਂ ਉਹ ਅੰਤਰਮੁਖੀ ਬਿਰਤੀ ਕਰ ਲੈਂਦੇ ਆ। ਸੁਰਤ ਨੂੰ ਬਾਹਰੋਂ ਖਿੱਚ ਕੇ ਪੰਜਾਂ ਇੰਦਰੀਆਂ ਦੇ ਵਿੱਚੋਂ, ਨੇਤਰਾਂ ਚੋਂ ਵੀ, ਕੰਨਾਂ ਚੋਂ ਵੀ, ਨਾਸਕਾ ਚੋਂ ਵੀ, ਜੀਭਾ ਚੋਂ ਵੀ, ਚਮੜੀ ਚੋਂ ਵੀ, ਉਹ ਆਪਣੀ ਸੁਰਤ ਨੂੰ ਅੰਦਰ ਹਿਰਦੇ ਚ ਲੈ ਜਾਂਦੇ ਆ। ਥਿਰ ਘਰ ਵੈਸੋ ਹਰ ਜਨ ਪਿਆਰੇ।
ਫਿਰ ਉਹ ਸੁਰਤ ਨੂੰ ਉਲਟਾ ਕਰਕੇ ਉਲਟੀ ਰੇ ਮਨ ਉਲਟੀ ਰੇ ਸਾਕਤ ਸਿਉ ਕਰ ਉਲਟੀ ਰੇ, ਸਾਕਤਾਂ ਵੱਲੋਂ ਸੰਸਾਰੀ ਵਿਸ਼ੇ ਵਿਕਾਰਾਂ ਵੱਲੋਂ ਆਪਣੀ ਸੁਰਤ ਨੂੰ ਉਲਟਾ ਲੈਂਦੇ ਆ। ਉਹਨਾਂ ਦੀ ਚਾਲ ਨਿਰਾਲੀ ਹੋ ਜਾਂਦੀ ਹੈ, ਸੰਸਾਰ ਨਾਲ ਚਾਲ ਨਹੀਂ ਉਹਨਾਂ ਦੀ ਮੇਲ ਖਾਂਦੀ। ਅੱਜ ਸਤਿਗੁਰੂ ਜੀ ਨੇ ਇਉਂ ਅਲੰਕਾਰ ਦੁਆਰਾ ਸਾਨੂੰ ਅੱਜ ਦੇ ਪਾਵਨ ਫਰਮਾਨ ਦੁਆਰਾ ਸਿੱਖਿਆ ਬਖਸ਼ਿਸ਼ ਕੀਤੀ। ਆਓ ਚਿੱਤ ਦੀਆਂ ਬਿਰਤੀਆਂ ਨੂੰ ਇਕਾਗਰ ਕਰੀਏ, ਵਿਚਾਰ ਦੀ ਪ੍ਰਾਰੰਭਤਾ ਤੋਂ ਸਾਰੇ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ।
ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਧਨਾਸਰੀ ਰਾਗਣੀ ਦੇ ਅੰਦਰ ਵਚਨ ਨੂੰ ਬਖਸ਼ਿਸ਼ ਕਰਦੇ ਹਨ।
ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲ ਲਾਤੀ।
ਮਹਾਰਾਜ ਧੰਨ ਗੁਰੂ ਰਾਮਦਾਸ ਜੀ ਫਰਮਾਉਂਦੇ ਨੇ, ਹਮ ਚਾਤ੍ਰਿਕ, ਅਸੀਂ ਜੀਵ ਪਪੀਹੇ ਦੀ ਨਿਆਈ ਬਿਲਲ ਬਿਲ ਲਾਤੀ। ਹੇ ਵਾਹਿਗੁਰੂ, ਤੁਹਾਡੇ ਅੱਗੇ ਨਾਮ ਦੀ ਬੂੰਦ, ਨਾਮ ਦੀ ਸਵੰਤੀ ਬੂੰਦ ਲਈ ਜੀਵ ਗੁਰਸਿੱਖ ਪੁਕਾਰਾਂ ਕਰਦਾ ਹੈ, ਅਰਦਾਸਾਂ ਕਰਦਾ ਹੈ, ਅਰਜ਼ੋਈਆਂ ਕਰਦਾ ਹੈ। ਹੇ ਸਤਿਗੁਰੂ, ਕਿਰਪਾ ਕਰੋ ਨਾਮ ਦਾ ਰਸ ਬਖਸ਼ ਦਿਓ, ਕਿਰਪਾ ਕਰੋ ਮੇਰੇ ਅੰਦਰ ਨਾਮ ਚਲਾ ਦਿਓ। ਅਸੀਂ ਪੜ੍ਹਦੇ ਆ ਨਾ, ਇੱਕ ਦੂ ਜੀ ਭਉ ਲੱਖ ਹੋਏ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਇੱਕ ਨਾਮ ਜਗਦੀਸ਼। ਇਹ ਤਰਾਹੇ ਪਤ ਪਵੜੀਆਂ ਚੜੀਆ ਹੋਏ ਇੱਕੀਸ। ਪਹਿਲਾਂ ਰਸਨਾ ਨਾਲ ਨਾਮ ਜਪਣਾ ਹੈ। ਜਦੋਂ ਰਸਨਾ ਨਾਲ ਜਪਾਂਗੇ, ਕਈ ਵਾਰੀ ਅਸੀਂ ਸੁਣ ਲੈਂਦੇ ਹਾਂ ਵਿਚਾਰਵਾਨਾਂ ਤੋਂ, ਕਈ ਆਪਣੀਆਂ ਦੁਕਾਨਦਾਰੀਆਂ ਚਲਾਉਣ ਲਈ ਕਈ ਕਈ ਢੰਗ ਦੱਸਦੇ ਆ। ਕੋਈ ਜੋਗ ਮੱਤ ਅਨੁਸਾਰ ਦੱਸੀ ਜਾਂਦਾ ਹੈ, ਕੋਈ ਕਿਸੇ ਮੱਤ ਅਨੁਸਾਰ ਦੱਸੀ ਜਾਂਦਾ, ਕੋਈ ਕਹਿੰਦਾ ਇੱਥੇ ਧਿਆਨ ਲਾਓ ਜੀ, ਕੋਈ ਕਹਿੰਦਾ ਇੱਥੇ ਧਿਆਨ ਲਾਓ ਜੀ। ਪਰ ਗੁਰਮਤਿ ਦਾ ਜੋ ਸਿਧਾਂਤ ਹੈ, ਰਸਨਾ ਗੁਣ ਗੋਪਾਲ ਨਿਧ ਗਾਇਨ, ਆਰੰਭਤਾ ਦੇ ਵਿੱਚ ਰਸਨਾ ਨਾਲ, ਜੀਭ ਨਾਲ ਨਾਮ ਜਪਣਾ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ, ਹੋਰ ਤਕੇਤੈ ਜਿਚਰ ਹਰ ਰਸ ਪੱਲੇ ਨਾ ਪਾਏ।
ਜਿਵੇਂ ਪਪੀਹੇ ਨੂੰ ਹੋਰ ਲੱਖਾਂ ਪਾਣੀ ਦੇ ਸਰੋਤ ਨੇ, ਪਰ ਉਹਦੀ ਪਿਆਸ ਨਹੀਂ ਬੁਝਦੀ। ਮਹਾਰਾਜ ਕਹਿੰਦੇ, ਹੇ ਜੀਵ, ਜਿੰਨਾ ਤੈਨੂੰ ਨਾਮ ਦਾ ਰਸ ਨਹੀਂ ਆਉਂਦਾ, ਜਿੰਨਾ ਚਿਰ ਓਨਾ ਚਿਰ ਤੇਰੀ ਤ੍ਰਿਸ਼ਨਾ ਨਹੀਂ ਬੁਝਦੀ। ਜਦੋਂ ਤੈਨੂੰ ਨਾਮ ਦਾ ਰਸ ਆ ਗਿਆ, ਫਿਰ ਬਹੁੜ ਨਾ ਤ੍ਰਿਸ਼ਨਾ ਲੱਗ ਗਿਆ ਏ, ਫਿਰ ਤੈਨੂੰ ਫੇਰ ਤ੍ਰਿਸ਼ਨਾ ਨਹੀਂ ਲੱਗਣੀ, ਫਿਰ ਤੇਰੇ ਅੰਦਰ ਟਿਕਾਅ ਆ ਜਾਵੇਗਾ, ਸ਼ਾਂਤੀ ਆ ਜਾਵੇਗੀ। ਆਪਾਂ ਅੰਤਰ ਝਾਤ ਮਾਰਨੀ ਹੈ। ਅਸੀਂ ਅਰਦਾਸਾਂ ਪਦਾਰਥਾਂ ਦੀਆਂ ਕਰਦੇ ਹਾਂ, ਕਿਤੇ ਨਾਮ ਦੀ ਅਰਦਾਸ ਕੀਤੀ ਹੈ, ਕਿਤੇ ਨਾਮ ਰਸ ਮੰਗਿਆ, ਕਿਤੇ ਘੜੀ ਨਾਮ ਜਪਣ ਲਈ ਸਮਾਂ ਕੱਢਿਆ। ਵਿਰਲੇ ਭਾਗਾਂ ਵਾਲੇ ਗੁਰਸਿੱਖ ਨੇ ਜਿਹੜੇ ਨਾਮ ਜਪਦੇ ਆ। ਜਨ ਨਾਨਕ ਕੋਟਣ।